ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ, ਜੀ ਆਇਆਂ ਨੂੰ ਜੀ। ਬਾਕੀ ਭਾਈ ਸਾਰਿਆਂ ਦੇ ਪਹਿਲਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਬਹੁਤ ਵੀਰਾਂ ਦੇ ਰਾਤ ਦੇ ਮੈਸੇਜ ਆਏ ਆ, ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਸਾਰਿਆਂ ਨੂੰ ਭਾਈ ਵਧਾਈਆਂ ਨਵੇਂ ਸਾਲ ਦੀਆਂ, ਵੀ ਨਵਾਂ ਸਾਲ ਚੜ੍ਹਿਆ, ਮਾਲਕ ਖੁਸ਼ੀਆਂ ਭਰਿਆ ਲਿਆਵੇ ਸਾਰਿਆਂ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਾਕੀ ਮੋਟਰ ਪਰ ਬੈਠੇ ਜੀ, ਸਵੇਰ ਦਾ ਟਾਈਮ ਹੈ, ਠੰਡ ਹੈਗੀ ਅੱਜ ਕਾਫੀ, ਪਰ ਧੁੰਦ ਵਿੱਚ ਫਰਕ ਹੈਗਾ ਅੱਜ ਤਾਂ ਅੱਜ ਲੱਗਦਾ ਵੀ ਜਿੱਦਾਂ ਧੁੱਪ ਨਿਕਲੂਗੀ। ਵੀ ਜਿਹੜੇ ਉੱਪਰ ਨੂੰ ਬੱਦਲ ਜੇ ਬਣੇ ਹੋਏ ਹੈਗੇ ਆ, ਇਹ ਜਿਹੜੇ ਬਣੇ ਬੱਦਲ ਨੇ ਧੁੰਦ ਦੇ ਹੀ ਆ। ਜੇ ਕਿਤੇ ਮਾੜਾ ਜਿਹਾ ਵੀ ਧੁੰਦ ਦਾ ਬੱਦਲ ਜਾਂ ਸਾਈਡ ਨੂੰ ਹੋ ਕੇ ਧੁੱਪਾਂ ਨਿਕਲ ਆਈ, ਫਿਰ ਇੱਕੇ ਲੱਤ ਧੁੱਪਾਂ ਨਿਕਲ ਜੂ, ਜਾਣੀ ਚਾਂਸ ਲੱਗਦੇ ਅੱਜ ਕੁਛ ਚਾਨਣਾ ਜਿਹਾ ਹੈਗਾ। ਵੀ ਠੰਡ ਦਾ ਜ਼ੋਰ ਪੂਰਾ, ਠੰਡ ਉੱਕਣੇ ਆ, ਠੰਡ 'ਚ ਕੋਈ ਫਰਕ ਨਹੀਂ ਹੈਗਾ। ਕਿਉਂ ਅੱਜ ਥੋੜ੍ਹੀ ਜਿਹੀ ਹਵਾ ਚੱਲਦੀ ਹੈ, ਹਵਾ ਦਾ ਜਿਹੜੀ ਹੈਗੀ ਆ ਠੰਡ ਹਵਾ ਕਰਕੇ ਵੀ ਜ਼ਿਆਦਾ ਬਣ ਜਾਂਦੀ ਹੈ। ਜੇ ਹਵਾ ਬੰਦ ਹੋਵੇ ਫਿਰ ਥੋੜ੍ਹਾ ਦਿਨ ਨਿੱਘਾ ਜਿਹਾ ਬਣ ਜਾਂਦਾ, ਕਿਉਂ ਜੇ ਤਾਂ ਕੋਰਾ ਪਿਆ ਹੋਵੇ ਫਿਰ ਠੰਡ ਵੱਧ ਜਾਂਦੀ ਆ, ਪਰ ਕੋਰੇ ਵਾਲੀ ਸ਼ਿਕਾਇਤ ਨਹੀਂ ਸਾਡੇ ਹੈਗੀ। ਜਿਹੜੀ ਧੁੰਦ ਜੀ ਹੈ ਇਹਦੇ ਕਰਕੇ ਕੋਰਾ ਨਹੀਂ ਪੈਂਦਾ ਹੈਗਾ ਬਹੁਤਾ। ਮੌਸਮ ਸਾਫ਼ ਹੋਵੇ, ਉੱਪਰ ਤਾਰੇ ਨਿਕਲੇ ਵੇ, ਹਵਾ ਚੱਲਦੀ ਆ, ਫਿਰ ਕੋਰਾ ਪੈਂਦਾ ਪਿਆ ਪਹਿਲਾਂ ਸਾਡੇ ਹਫ਼ਤਾ ਖੰਡ, ਪਰ ਹੁਣ ਬੱਦਲ ਧੁੰਦ ਦੇ ਬਣੇ ਵੇ, ਓਸ ਵੀ ਘੱਟ ਜੀ ਪੈਂਦੀ ਹੈ, ਪਰ ਊਂ ਠਾਰੀ ਬਹੁਤ ਹੈ। ਹਵਾ ਜਿਹੜੀ ਚੱਲਦੀ ਹੈ ਇਹਦੇ ਕਰਕੇ ਠਾਰੀ ਆ। ਚਲੋ ਦੇਖਦੇ ਅੱਜ ਕਿਵੇਂ ਦਾ ਮੌਸਮ ਰਹਿੰਦਾ, ਦਿਖਾਵਾਂਗੇ ਆਪਾਂ ਸ਼ਾਮ ਤੱਕ ਤੁਹਾਨੂੰ ਵੀ। ਚਲੋ ਹੁਣ ਮੋਟਰ ਪਰ ਆਏ ਵੇ ਆ ਅੱਜ, ਐਂ ਤਾਂ ਵੀ ਜਾਣਾ ਨਹੀਂ ਹੈਗਾ ਕਿਤੇ ਆਪਾਂ ਨੇ, ਵੀ ਨਵਾਂ ਸਾਲ ਹੈ, ਕੱਲ੍ਹ ਨੂੰ ਅੱਜ ਕਿਤੇ ਨਿਕਲਣਾ। ਪਰ ਭਾਣਜੀ ਬੈਠੀ ਹੈ, ਕਹਿੰਦੀ ਕਿ ਮੈਨੂੰ ਤਿੰਨ ਦਿਨ ਹੋਏ ਘਰਾਂ ਬੈਠੇ ਨੂੰ, ਪਹਿਲਾਂ ਪੰਜਾਬ ਬੰਦ ਰਿਹਾ, ਫਿਰ ਐਤਵਾਰ ਆ ਗਿਆ ਵਿੱਚ। ਚਲੋ ਅੱਜ ਦੇਖਦੇ ਆ ਜੇ ਕਿਤੇ ਗਏ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ, ਪਰ ਜਾਣ ਦੀ ਇਹ ਕਹਿੰਦੀ ਮੱਥਾ ਟੇਕ ਕੇ ਆਉਣਾ ਮੋਰਿੰਡੇ ਕੋਤਵਾਲੀ ਸਾਹਿਬ 'ਚ ਵੀ, ਉੱਥੇ ਚਲੋ ਦਿਖਾ ਲਿਆਉਂਦੇ ਇਹਨੂੰ, ਕੋਤਵਾਲੀ ਸਾਹਿਬ ਮੱਥਾ ਟਿਕਾ ਲਿਆਉਂਦੇ ਆ। ਇੱਕ ਹੀਟਰ ਕਹਿੰਦੀ ਲੈਣ ਨੂੰ, ਹੀਟਰ ਹੂਟਰ ਆਪਾਂ ਜਿਹੜਾ ਲੈਣਾ ਉਹ ਦੇਖ ਲੈਂਦੇ, ਜੇ ਮੋਰਿੰਡੇ ਤੇ ਮਿਲ ਗਿਆ, ਨਹੀਂ ਰੋਪੜ ਤੇ ਲੈਣਾ। ਇੱਕ ਸੂਟ ਆ ਦਿੱਤਾ ਵਾ ਸਵਾਉਣ ਵਾਸਤੇ, ਉਹਦਾ ਵੀ ਟਾਈਮ ਅੱਜ ਮਿਲਣੇ ਦਾ, ਉਹ ਲਿਆਉਣਾ। ਬਾਕੀ ਦਿਖਾਵਾਂਗੇ ਆਪਾਂ ਤੁਹਾਨੂੰ ਜਿਵੇਂ ਜਿਵੇਂ ਚੱਲਿਆ ਕਾਰੋਬਾਰ ਜਿਹੜੇ ਹੋਏ, ਆਪਾਂ ਸਾਰੇ ਆਪਾਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਵਾਂਗੇ ਕਰਕੇ ਵੀ। ਜਾਣੀ ਟਾਈਮ ਇਹ ਹੈ ਵੀ ਸਿਆਲ ਦੇ ਦਿਨ ਆ ਜਿਹੜੇ ਸਾਝਰੇ, ਤਾਂ ਹੁਣ ਤੁਹਾਨੂੰ ਪਤਾ ਵੀ ਨੌ ਦਸ ਵਜੇ ਤਾਂ ਰੋਟੀ ਉਹ ਖਾ ਹੁੰਦੀ ਹੈ, ਗਿਆਰਾਂ ਬਾਰਾਂ ਵਜੇ ਨਿਕਲ ਜਾਂਦੇ ਨੇ, ਫਿਰ ਦਿਨ ਛੇ ਵਜੇ ਦਾ ਟਾਈਮ ਹੋ ਜਾਂਦਾ। ਵੀ ਟਾਈਮ ਥੋੜ੍ਹਾ ਜਿਹਾ ਦਿਨ ਘੱਟ ਛੋਟਾ ਰਹਿ ਜਾਂਦਾ, ਉਹਦੇ ਕਰਕੇ ਕੰਮ ਹੁੰਦਾ ਘੱਟੇ, ਇੱਕ ਕੱਕਣ ਦਾ ਟਾਈਮ ਹੁੰਦਾ ਬਾਅਦ ਚ। ਚਲੋ ਦਿਖਾਵਾਂਗੇ ਆਪਾਂ ਜਿਵੇਂ ਜਿਵੇਂ ਹੋਇਆ ਤੁਹਾਨੂੰ ਸਾਰਾ ਕੁਛ। ਵੀ ਪਹਿਲਾਂ ਇਹਨੂੰ ਇੱਕ ਦੋ ਕੰਮ ਕਰਾ ਲਿਆ ਜੀ, ਮੱਥਾ ਟਿਕਾ ਲਿਆ ਜੀ, ਇੱਕ ਜਿਹੜਾ ਸੂਟ ਮਿਲਣਾ ਸੂਟ ਦਵਾ ਲਿਆ ਜੀ, ਹੀਟਰ ਹੂਟਰ ਦੇ ਸੌਦਾ ਕਰਾ ਕੇ ਵੀ ਆਪਾਂ ਚਲੋ ਮੁੜਨੇ ਦੀ ਕਰਨੀ ਹੈ, ਆ ਕੇ ਕਰਦੇ ਫਿਰ ਕਾਕਣ ਦਾ ਹੋਰ ਦਿਖਾਉਣ ਤੁਹਾਨੂੰ ਖੇਤੀਬਾੜੀ ਦਾ ਪ੍ਰੋਗਰਾਮ ਜਿਹੜਾ ਹੈਗਾ। ਬਾਕੀ ਕਣਕਾਂ ਵਾਸਤੇ ਮੌਸਮ ਵਧੀਆ, ਵੀ ਜਿੰਨੀ ਕਣਕ ਰੁਕੀ ਰਹਿੰਦੀ ਆ ਉਨਾ ਜ਼ਿਆਦਾ ਥੱਲੇ ਬੂਝਾ ਬਣਾਉਂਦੀ ਆ।
ਜਿਹੜਾ ਮੀਂਹ ਪਿਆ, ਮੀਂਹ ਦਾ ਸਾਡੇ ਖੇਤਾਂ ਪਰ ਇੱਥੇ ਕੋਈ ਅਸਰ ਨਹੀਂ ਬਹੁਤਾ, ਕਿਉਂ ਫਸਲ ਪਾਣੀ ਮੰਗਦੀ ਸੀ ਸਾਰੀ ਉਹ। ਦੇਖੋ ਰੰਗ ਪਿਆ ਕਾਲਾ, ਕਈ ਜਗ੍ਹਾ ਹੋਇਆ ਨੁਕਸਾਨ। ਮੈਨੂੰ ਬਾਈ ਦਾ ਫੋਨ ਇੱਕ ਦਾ ਆਇਆ ਤਾ, ਕਹਿੰਦਾ ਵੀ ਮਾਸੜ ਅਸੀਂ ਦੂਆ ਪਾਣੀ ਲਾਤਾ ਤਾ ਵੀ ਥੋੜ੍ਹਾ ਜਿਹਾ ਚਲੋ ਰੰਗ 'ਚ ਫਰਕ ਪਿਆ। ਉਹ ਫਿਰ ਜਿਹੜਾ ਪਾਣੀ ਲੱਗ ਜਾਂਦਾ ਫਿਰ ਮਾਰ ਜਾਂਦੇ। ਸਾਡੇ ਪਾਣੀ ਕਣਕਾਂ ਮੰਗਦੇ ਦੀਆਂ ਵੀ ਸਾਨੂੰ ਬਹੁਤ ਵਧੀਆ ਰਿਹਾ। ਇੱਕ ਤਾਂ ਰੇਹ ਵਾਲਾ ਕੰਮ ਕਰ ਗਿਆ ਇਹ, ਇੱਕ ਰਸਮਾ ਰਸਮਾ ਜਿਹੜਾ ਪਿਆ ਉਹਦਾ ਬਹੁਤ ਵਧੀਆ। ਬਾਕੀ ਅੱਠ ਸੌ ਛੱਬੀ ਹੈ, ਇਹ ਬਹੁਤ ਵੱਧਦੀ ਆ। ਵੀ ਆਪਾਂ ਤੁਹਾਨੂੰ ਚਾਰ ਕੁ ਦਿਨ ਬਾਅਦ ਦਿਖਾ ਦਈਦਾ ਕਣਕ ਦਾ ਉਹ ਲਿਆ ਜਾ ਵੀ ਡੰਗਰ ਵਿੱਚੋਂ ਲਿਖਿਆ ਹੋਇਆ, ਝੋਟਾ ਲਿਖਿਆ ਹੋਇਆ ਵਿੱਚ। ਦੇਖੋ ਕਣਕਾਂ ਜਿੰਨੀਆਂ ਵੀ ਹੈਗੀਆਂ ਵਧੀਆ, ਪਰ ਹਵਾ ਦਾ ਜ਼ੋਰ ਹੈ। ਅੱਜ ਹਵਾ ਖਾਸੀ ਚੱਲਦੀ ਹੈ, ਇਹਦੀ ਉਠਾਰੀ ਆ ਹਵਾ ਕਰਕੇ। ਹਵਾ ਕਰਕੇ ਧੁੰਦ ਨਹੀਂ ਬਣੀ ਹੈਗੀ। ਦੇਖੋ ਧੁੰਦ ਘੱਟ ਹੈ, ਮੌਸਮ ਐਂ ਲੱਗਦਾ ਵੀ ਧੁੱਪਾਂ ਨਿਕਲੂਗੀ। ਹਾਂ ਦੇਖੋ ਆਪਾਂ ਦਾ ਵੀ ਰੇਹ ਜਿਹੜਾ ਗੇਰਤਾ ਤਾਂ ਵਧੀਆ ਰਹਿ ਗਏ। ਕਣਕ ਨੂੰ ਦਿਖਦਾ ਲੱਗਿਆ ਵਾ, ਪਤਾ ਲੱਗਦਾ ਕਿ ਇੱਕ ਮੀਂਹ ਪੈ ਗਿਆ, ਇੱਕ ਰੇਹ ਨਾਲ ਕੰਮ ਕਰਤਾ। ਬਾਕੀ ਕੱਖ ਕੰਡੇ ਵਾਲਾ ਕੰਮ ਤਾਂ ਹੈ ਨਹੀਂ, ਅਸੀਂ ਤਾਂ ਗੁੱਲੀ ਡੰਡਾ ਪੱਟਦੇ ਹੀ ਮਰ ਜਾਂਦੇ ਨਹੀਂ ਤਾਂ ਖੇਤਾਂ ਵਿੱਚ। ਚਲੋ ਮਾਰੋ ਕਣਕ ਨਹੀਂ ਨਿਕਾ ਇੱਕ ਵਾਰ ਵੀ ਚੱਲਦੇ ਹੁਣ ਮਾੜਾ ਜਿਹਾ ਮਾਰਿਆ ਜਿਹਾ ਰੋਪੜ ਔਰ ਮੋਰਿੰਡੇ ਗੇੜਾ, ਦਿਖਾਉਂਦੇ ਆ ਫਿਰ ਆ ਕੇ ਫਸਲਬਾੜੀ ਦਾ ਹੋਰ ਪ੍ਰੋਗਰਾਮ ਜਿਹੜੇ ਹੈਗੇ। ਹਾਂਜੀ ਵਧੀਆ,
ਬਹੁਤ ਬਹੁਤ ਵਧੀਆ।
ਇਹ ਉੱਧਰ ਦਾ ਹੀ ਆਰਡਰ ਕਰਤਾ ਤਾ ਹੈਂ।
ਯਾ, ਟਾਈਮ ਲੱਗਣਾ ਸੀ ਨਾ ਫਿਰ, ਪਰ ਬਹੁਤ ਸੋਹਣਾ ਬਣਿਆ।
ਠੀਕ ਹੈ। ਨਹੀਂ ਇੰਨਾ ਟਾਈਮ ਵਾਲਾ ਤਾਂ ਕੰਮ ਦਿਖਦਾ ਤਾਂ ਹੈ ਨਹੀਂ, ਉਹਦਾ ਗੋਟਾ ਹੀ ਲਾਇਆ ਇਹਦੇ ਵਾਲਾ ਤਾਂ ਹੋਰ ਕੀ ਕਰਿਆ ਵਾ।
ਕਢਾਈ ਪੂਰੀ ਸੂਟ ਸਾਰਾ ਤਾਂ ਹੱਥ ਦੀ ਕਢਾਈ ਆ, ਹੱਥ ਦੀ ਕਢਾਈ ਆ ਸਾਰੀ।
ਇਹ ਮਸ਼ੀਨਾਂ ਗੱਲ ਕਢਾਈ ਜਾਂਦੇ ਨਿਕਲ ਜਾਂਦੀ। ਕਿਆ ਫਰਕ ਹੱਥ ਦੀ ਕਢਾਈ ਦਾ, ਵੈਸੇ ਉਹਦੇ 'ਚ ਤੁਹਾਨੂੰ ਲੁੱਟੀ ਜਾਂਦੇ ਆ ਦੁਕਾਨਾਂ ਵਾਲੇ।
ਨਹੀਂ, ਪਰ ਬਹੁਤ ਸੋਹਣਾ ਬਣਿਆ, ਰੰਗ ਵੀ ਬਹੁਤ ਸੋਹਣਾ।
ਅੱਛਾ, ਜਿਹੜਾ ਨਵੇਂ ਸਾਲ ਨੂੰ ਸਾਡਾ ਖਰਚਾ ਕਰਾਤਾ,
ਨਵੇਂ ਸਾਲ ਤੇ ਚਲੋ।
ਜਾਂ ਤੁਹਾਨੂੰ ਰੋਕੀ ਗਏ ਵੀ ਕੱਲ੍ਹ ਨੂੰ ਚੱਲੀ ਦੋ ਤਰੀਕ ਨੂੰ।
It's okay,
ਹੁਣ ਕਰੀ ਜਾ ਓਕੇ।
it's okay, ਕੋਈ ਗੱਲ ਨਹੀਂ।
ਹਾਂ ਬਾਈ ਅੱਜ ਚਾਰ ਪੰਜ ਦਿਨ ਹੋ ਗਿਆ ਇਹਨੂੰ, ਅੱਜ ਮੂੰਹ ਬਣਾ ਲਿਆ ਤਾ, ਕਹਿੰਦੇ ਨਹੀਂ ਜਾਣਾ ਅੱਜ ਹੈ। ਐ ਕਰਕੇ ਦਾ ਸੂਟ ਕਰਕੇ ਜ਼ਿਆਦਾ ਇਹਨੂੰ।
ਯਾ, ਬਟ ਸੋਹਣਾ ਬਣਿਆ। I like it,
ਅੱਛਾ ਹਾਂ ਕਿਆ ਕਹਿੰਦਾ?
I like it.
ਅੱਛਾ ਇਹ ਨਹੀਂ ਨਹੀਂ ਪੰਜਾਬੀ 'ਚ ਗੱਲ ਕਰ ਸਾਡੇ ਘਰ ਹੁਣ ਅੰਗਰੇਜ਼ਾਂ 'ਚ ਨਹੀਂ।
ਨਹੀਂ, ਇਹ ਤਾਂ ਛੋਟੀ ਬੇਸਿਕ ਆ।
ਹਾਂ
ਯਾ,
ਇੱਕ ਵਾਰੀ ਆ ਲਿਆਂਦਾ ਇੱਧਰ ਹੋਰ ਸਮਾਨ ਇਹਨੂੰ, ਹੀਟਰ ਖੋਲ ਕੇ ਦੇਖ ਲੈਣਾ, ਚਲਾ ਕੇ ਹਿੱਲ ਵੀ ਜਾਂਦਾ ਇਹ।
ਚਲਾ ਕੇ ਦੇਖ ਲਿਆ ਸੀ।
ਜਾਂ ਇਹ ਕਹਿੰਦਾ ਬਹੁਤ ਫਰਕ ਹੈ, ਜੇ ਟੇਢਾ ਟੂਟਾ ਹੋਵੇ ਚੱਲਦਾ ਹੀ ਨਹੀਂ, ਪਤਾ ਨਹੀਂ ਇਹ।
ਲਓ ਜੀ, ਟੇਬਲ ਫੈਨ ਪੱਖਾ
ਇੱਕ ਨੇ ਮੇਰੇ ਸਹੁਰੇ ਲਈ ਕੱਚੀਆਂ ਹੋਈਆਂ ਪਈਆਂ ਤਾਂ ਤੇ ਲੋਈ।
ਬਾਈ, ਹਵਾ ਤਾਂ ਨਹੀਂ ਦਿੰਦਾ ਹੈਗਾ, ਸੇਕੇ ਆ ਇਹ। ਇੱਕ ਹਵਾ ਵਾਲਾ ਵੀ ਦਿਖਾਇਆ ਤਾਂ ਉਹਨਾਂ ਸਾਨੂੰ ਵੀ ਹਵਾ ਵਾਲੇ ਤੇ ਬਗੈਰ ਇਹ ਹਵਾ ਵਾਲਾ ਥੋੜ੍ਹਾ ਜਿਹਾ ਹੋਰ ਟਾਈਪ ਦਾ ਦਾ, ਇਹ ਕੁਛ ਹੋਰ ਟਾਈਪ ਹੈ। ਮੈਂ ਦਿਖਾਉਂਦਾ ਤੁਹਾਨੂੰ ਮਾੜਾ ਜਿਹਾ ਚਲਾ ਕੇ ਇੱਕ ਵਾਰ ਇਹਨੂੰ।
ਇਹ ਰੱਖ ਚ ਰੱਖ ਆਈ ਤੇ
ਚੱਲ ਵੀ ਚੱਲ ਭਾਈ।
ਹਾਂ, ਬਸ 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 ਜਬ ਹੋ ਜਾਣੇ
ਹੂੰ ਹੂੰ ਹੂੰ
ਬਹੁਤ ਪਹੁੰਚਣਾ ਆ ਰਿਹਾ ਕੰਮ
ਇਧਰੋਂ ਕੀਤਾ ਸੀ ਆਪਾਂ।
ਗੁਰ ਵੀ ਚੱਲਿਆ ਨਹੀਂ ਹੈਗਾ ਇਹ, ਕਿਆ ਫਰਕ ਇਹਦਾ?
ਯਾਰ। ਇਹ ਕਦੇ ਹੀਟਰ ਦੇਖਿਆ ਨਹੀਂ
ਘੁੰਮੂਗਾ ਘੁੰਮੂਗਾ।
ਹੂੰ ਖੜਾ ਲਾਈਟ ਹੈਗੀ ਹੈ?
ਉਹ ਜਸੀਰ ਵਰਗਾ ਜਨ ਤਾਰਾ ਹੀ ਆ।
ਮੈਨੂੰ ਲਾਈਟ ਨਹੀਂ ਆ ਹੈ, ਲਾਈਟ ਤਾਂ ਹੈਗੀ ਹੈ।
ਕੋਈ ਨਹੀਂ ਲਾਈਟ ਹੈਗੀ, ਲਾਈਟ ਨਹੀਂ।
ਚੱਲਣਾ ਚਾਹੀਦਾ। ਇੱਧਰ ਆਫ ਆ, ਹੁਣ ਆਫ ਹੋਇਆ।
ਥੋੜ੍ਹਾ ਜਿਹਾ ਸਾਫ਼ ਜਗ੍ਹਾ ਲਾਉਂਦਾ ਮੈਂ ਜਾ ਕੇ, ਇਹਦੇ ਪਰ ਵੀ ਖਣੀ ਚੱਲਦਾ ਹੋਣਾ ਇਹ। ਆਹ ਲੋ ਜੀ, ਉਰੇ ਚੱਲ ਪਿਆ ਵੀ ਇਹ ਥੱਲੇ ਵੀ ਉਹ ਚਾਹੀਦਾ ਹੋ ਗਿਆ। ਹੁਣ ਸੇਕ ਉਰੇ ਪੂਰਾ ਇਹਦਾ ਵਧੀਆ ਐ ਘੁੰਮਦਾ ਇਹ, ਖੜ ਵੀ ਜਾਂਦਾ ਇੱਕ ਜਗ੍ਹਾ, ਜਾਣੀ ਇੱਕ ਮੰਜੇ ਨੂੰ ਹਵਾ ਦੇਣੇ ਜੋਗਾ ਇਹ। ਪੰਜ ਕੁ ਫੁੱਟ ਤੱਕ ਸੇਕ ਹੈਗਾ। ਸਾਲ ਦੀ ਗਾਰੰਟੀ ਹੈ ਇਹਦੀ। ਉਹ ਹੈ ਐਲੀਮੈਂਟ ਜੇ ਲੱਗੇ ਹੋਏ ਤੇ ਬਾਈ ਥੱਲੇ ਹੇਠਲੇ ਪਾਸੇ। ਇਹਦਾ ਹੁਣ ਆਹ ਲਾਹਾ ਨਹੀਂ ਲੈਣਾ ਹੈਗਾ। ਦੁਪਹਿਰਾ ਧੁੱਪਾਂ ਨਿਕਲੀ ਬਾਹਰ, ਜਦ ਤੋਂ ਧੁੱਪਾਂ ਰੋਂਦੀ ਤੀ।
ਅੰਦਰ ਤਾਂ ਠੰਡ ਹੈ, ਬਾਹਰ ਧੁੱਪ ਆ ਜਾਂਦੀ ਹੈ, ਚਲੇ ਜਾਂਦੀ, ਆ ਜਾਂਦੀ, ਚਲੇ ਜਾਂਦੀ।
ਚੱਲ ਤੈਨੂੰ ਇੱਕ ਵਾਰ ਗਰਮੀ ਆ ਜਾਣੀ ਆ, ਆਪਾਂ ਨੇ ਬਰਸੀਨ ਵੱਢਣਾ ਅੱਜ, ਬਾਰੀ ਨਾਲੇ ਵੱਢਣ ਦੀ ਹੈ।
ਠੀਕ ਆ,
ਕਦ ਕਾਉਂਗੇ ਬੋਰ? ਛੇਤੀ ਕਰ, ਟਾਈਮ ਨਹੀਂ ਲਾਉਣਾ ਹੈਗਾ।
ਪੰਜ ਦਸ ਮਿੰਟ ਤੱਕ।
ਲੋ ਬਾਈ, ਆਹ ਤਾਂ ਫਾਇਦੇ ਵਾਲਾ ਕੰਮ ਹੈ।
ਪਰ ਬਹੁਤ ਹੀਟ ਆ,
ਅੱਜ ਤਾਂ ਸਾਨੂੰ ਵੀ ਇੱਧਰੇ ਪੈਣਾ ਪੈਣਾ। ਨਹੀਂ ਹੁਣ ਇਹ ਕਮਰਾ ਗਰਮ ਕਰੂਗਾ ਕਿ ਬਾਈ ਇੱਕ ਬੰਦੇ ਨੂੰ ਸੇਕ ਦੇਣਾ?
ਚਲਾ ਕੇ ਦੇਖਣਾ ਪੈਣਾ ਅੱਜ।
ਵਾ ਫਿਰ ਕੁੰਡਾ ਕਰੂੰਗੀ, ਤੂੰ ਹਟਦੀ ਨਹੀਂ। ਜੁੰਟਾਂ ਵੀ ਦੇਖ ਲਵਾਂ ਕਿੰਨੀਆਂ ਕੱਢਦਾ ਇਹ।
ਯੂਨਿਟਾਂ ਦੇਖ ਲਿਓ ਯਾਰ, ਉਹ ਮੇਰਾ ਲੈਣ ਦੇਣ ਕੋਈ ਨਹੀਂ ਹੈਗਾ, ਪਰ ਹੈਗਾ ਆ, ਵਧੀਆ ਆ
ਅੱਛਾ ਅੱਛਾ, ਨਾ ਨਾ ਦੇਖ ਲੈ, ਆਉਂਦਾ ਸੇਕ।
ਬਹੁਤ।
ਇਹ ਨਾ ਇੱਕ ਹਵਾ ਜਿਹੜਾ ਤੈਨੂੰ ਪਹਿਲਾਂ ਦਿਖਾਇਆ ਤਾਂ ਹਵਾ ਮਾਰਦਾ ਦੂਰ ਤੱਕ ਪੱਖੇ ਵਾਂਗਣ, ਜਾਣੀ ਇਹ ਤਾਂ ਮਾਰਦਾ ਉਰੇ ਤੱਕ ਇਹ ਹਵਾ ਬਹੁਤੇ ਨਹੀਂ, ਇਹਨੇ ਸੇਕ ਤਾਂ ਹੈਗਾ ਜਾਣੀ ਉਹਦੀ ਹਵਾ ਕੁਝ ਹੋਰ ਚੀਜ਼ ਦੀ।
ਪਰ ਜੇ ਉੱਥੋਂ ਰੱਖ ਕੇ ਕਰੀਏ ਆਪਾਂ, ਪੂਰਾ ਹੋ ਸਕਦਾ ਕਮਰਾ, ਕਿਉਂਕਿ ਕਮਰਾ ਤਾਂ ਬੰਦ ਹੀ ਹੁੰਦਾ ਆਪਣਾ, ਹੋ ਸਕਦਾ ਹੈ।
ਉਹ ਕਮਰੇ ਗਰਮ ਕਰਨਾ। ਹੂੰ
ਯਾ
ਲੋ ਬਾਈ, ਕੋਈ ਮਹਿੰਗਾ ਚਾ ਸੌਦਾ ਨਹੀਂ ਹੈਗਾ ਵੀ ਇਹ ਮਿਲਿਆ ਸਾਨੂੰ ਤੇਰਾਂ ਸੌ ਦਾ ਬਾਈ। ਸੋਹਣਾ ਘੁੰਮਦਾ, ਹਵਾ ਦਿੰਦਾ, ਸਾਲ ਦੀ ਗਾਰੰਟੀ ਹੈ ਇਹਦੀ। ਸਾਲ ਦਾ ਕਿਹੜਾ ਇੱਕ ਅੱਧਾ ਮਹੀਨਾ ਜਿਹੜਾ ਹੈਗਾ ਵੀ।
ਯਾ
ਚਲੋ ਠੀਕ ਹੈ, ਵਧੀਆ। ਊਂ ਬਚਾ ਰੱਖੀ ਕਿਤੇ ਇੱਥੇ ਕੱਪੜੇ ਨਾ ਫੂਕਦੀ। ਹਾਂ, ਔਰ ਟੇਚੀ ਟੂਚੀ ਸਾਰੇ ਕੋਰੇ ਪਏ ਆ, ਇਹਨੂੰ ਕਿਤੇ ਟਿਕਾਣੇ ਰੱਖੀ।
ਨਹੀਂ, ਉਹਦੇ ਤੇ ਰੱਖੂੰਗੀ ਕਿਸੇ ਟੇਬਲ ਤੇ, ਟੇਬਲ ਤੇ ਰੱਖੂੰਗੀ ਜਾਂ
ਇੱਧਰਲੇ ਪਾਸੇ ਰੱਖ ਸਾਫ਼ ਜਗ੍ਹਾ, ਇੱਧਰ ਨਾ ਟੇਬਲ ਰੱਖ ਕੇ, ਟੇਬਲ ਵੀ ਦੂਆ ਰੱਖ, ਲੱਕੜੀ ਲੁੱਕੜੀ ਦਾ ਕੋਈ ਇੱਧਰ।
ਪਲਾਸਟਿਕ ਦਾ ਹੀ ਰੱਖ ਸਕਦੀ।
ਹਾਂ, ਪੈਣ ਲੱਗੀ ਨੂੰ ਬੰਦ ਕਰਦੀ।
ਪੈਣ ਲੱਗੇ ਤਾਂ ਬੰਦ ਕਰੂੰਗੀ।
ਹਾਂ, ਹੁਣ ਇਹ ਗੱਲਾਂ 'ਚ ਨਾ ਜੀ, ਹੁਣ ਬਰਸੀਨ ਵੱਢਣਾ ਆ ਜਾ ਉੱਥੇ ਨੂੰ।
ਹਾਂ, ਠੀਕ ਆ, ਮੈਂ ਆਈ ਮੈਂ ਅੱਗੇ ਤਾਂ ਮੈਂ ਵਢਵਾਈ ਹੀ ਨਹੀਂ।
ਹਾਂ, ਕਿਤੇ ਕਾਂ ਚਿੜੀ ਵਾਲਾ ਕੰਮ ਨਾ ਹੋਵੇ। ਹਾਂ, ਆਈ ਵਾ ਪੈਰੀ ਮੌਜੇ ਪਾਉਂਦੀ। ਹਾਂ, ਪੈਰੀ ਮੌਜੇ ਪਾਉਂਦੀ ਆ। ਠੀਕ ਆ।
ਨਹੀਂ, ਮੈਂ ਆਈ ਆਈ
ਲੋ ਬਾਈ ਜੀ, ਬਰਸੀਨ ਵੱਢਣ ਪਹੁੰਚੇ ਵੇ ਆ। ਇੱਧਰ ਕਾਂ ਔਰ ਚਿੜੀ ਵਾਲਾ ਕੰਮ ਹੈ। ਚੱਲ ਕਹਿੰਦੀ ਮਾਮੇ ਆ ਗਈ, ਮੈਂ ਵਢਾਉਂਦੀ ਬਰਸੀਨ। ਅੱਧਾ ਤਾਂ ਮੈਂ ਵੱਢਤਾ, ਬਾਕੀ ਧੁੱਪਾਂ ਨਿਕਲੇ ਜੀ। ਆਪਾਂ ਕਹਿੰਦੇ ਨਾ ਸਵੇਰੋਂ ਵੀ ਧੁੱਪਾਂ ਨਿਕਲੂਗੀ, ਅੱਜ ਲੱਗਦਾ ਚਾਂਸ। ਧੁੱਪਾਂ ਬਹੁਤ ਕੰਮ ਦੀ ਨਿਕਲੀ ਆ ਵੀ ਕਦੇ ਕਦੇ ਬੱਦਲ ਜਾ ਜਾਂਦਾ ਮੂਹਰੇ, ਨਹੀਂ ਸੂਰਜ ਨਿਕਲਿਆ ਵੈਨ। ਆਹ ਕੰਮ ਨਹੀਂ ਕਰਨਾ ਹੈਗਾ, ਇਹ ਤਾਂ ਮੈਂ ਵੀ ਕਰ ਦੇਣਾ ਹੁਣ।
ਆਹੀ ਕਰਨਾ, ਆਹੀ ਕਰ ਸਕਦੀ ਹਾਂ ਮੈਂ।
ਆ ਵੱਢ ਪਹਿਲਾਂ, ਇਹਨੂੰ ਇੱਥੇ ਵਿਛਾ, ਨੇੜੇ ਵਿਛਾਉਣੀ ਇਹ।
ਕਿੱਥੇ?
ਇੱਥੇ ਨੇੜੇ ਢੇਰੀ ਦੇ ਕੋਲ ਵਿਛਾਉਂਗੀ, ਦੂਰ ਵਿਛਾਉਂਗੀ?
ਵੇਟ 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 ਵੇਟ।
ਤੂੰ ਉਹ ਵੱਢ, ਥੱਬਾ ਮੈਂ ਪਾਉਂਦਾ।
ਨਹੀਂ, ਮੈਂ ਪਾਉਂਦੀ ਆ, ਤੁਸੀਂ
ਤੈਂ ਚੌਥੇ ਗੱਲ ਮੇਰੇ ਨਾਲ ਜ਼ਬਾਨ ਇਹੀ ਕਰੀ ਤੀ ਵੀ ਮੈਂ ਵੱਢੂੰਗੀ ਫਿਰ।
ਜੇ ਅਗਲੀ ਵਾਰ ਆਉਂਗੀ ਫਿਰ ਵੜ।
ਅ- ਅਗਲੀ ਵਾਰ ਨਹੀਂ ਹੈਗਾ, ਅਗਲੀ ਵਾਰ ਖਬਰ ਕਿੱਥੇ ਆਉਣਾ, ਸਹੁਰੇ ਆਉਂਗੀ ਤੂੰ ਆਪਣੇ ਸਾਡੇ ਪਾ ਫਸਣ ਆ ਗਏ ਨਾ ਫੇਰ ਸਾਡੇ ਪਾ ਕਿੱਥੇ ਆਉਣਾ, ਫਿਰ ਤਾਂ ਮਿਲਣ ਆਉਣਾ ਤਾਂ।
ਨੋ, ਨਹੀਂ, ਮੈਂ ਹੈਲਪ ਕਰਦੀ ਤਾਂ ਹੈ ਤੁਹਾਡੀ ਇੰਨੀ।
ਹੈਲਪ ਤਾਂ ਮੇਤੇ ਕਰਾਈ ਅੱਜ, ਪਤਾ।
ਚਲੋ, ਇੱਕ ਦੂਜੇ ਦੀ ਹੈਲਪ ਨਾਲ ਹੀ ਸਾਰੀ ਦੁਨੀਆ ਕੰਮ ਆ।
ਹਾਂ, ਚੰਗੀ ਹੈਲਪ ਇਹ। ਅੱਗੇ ਬਾਈ ਸੌ ਸੌ ਰੁਪਏ ਵਾਲੀ ਤੀ, ਅੱਜ ਹਜ਼ਾਰਾਂ ਚ ਕਰਾ ਗਈ।
ਮੈਂ ਪਾਉਂਦੀ ਆ, ਤੁਸੀਂ ਵੱਟੋ।
ਚਲੋ ਇੱਕ ਵਾਰੇ ਕਰਨੀ ਹੁਣ ਆਪਾਂ ਨੇ।
ਆ ਬਾਈ,
ਇਹ ਆ ਕੰਮ ਮੈਂ ਕਰ ਲੈਣਾ, ਉਹ ਕੰਮ ਕਰ ਤੂੰ ਵੱਢਣਾ।
ਹੁਣ ਤਾਂ ਹੱਥ ਪੈ ਗਏ, ਜ਼ਿਆਦਾ ਭਰੀ ਹੋਈ ਆ ਥੋੜੀ।
ਕਿਆ
ਆਹਾ,
ਇੱਧਰ ਚੱਕ ਹੋਣਾ ਜਿੱਧਰ ਰੋਗਾ ਇੱਧਰ ਨੂੰ। ਚਲੋ ਬਾਈ ਵੱਢਦੇ ਆ ਫਿਰ ਆਪਾਂ।
ਸ਼ਲਗਮ ਵੀ ਆ ਇਹਦੇ ਵਿੱਚ।
ਇਹਨਾਂ ਦੀ ਮੰਨਣੀ ਗੱਲ ਵੀ ਜਿਹੜਾ ਕੰਮ ਹੈ ਨਾ, ਉਹ ਆਪਾਂ ਨਾ ਹੁਣ ਕੰਨਾਂ ਨੂੰ ਹੱਥ ਲਾ ਲੇ ਵੀ ਪਹਿਲਾਂ ਬਰਸੀਨ ਫੇਰ ਕੰਮ।
ਨਹੀਂ, ਪਹਿਲਾਂ ਕੰਮ ਫਿਰ ਬਰਸੀਨ।
ਹਾਂ, ਉਦੋਂ ਵੀ ਟਿੱਕੀਆਂ ਖਾ ਕੇ ਜਵਾਬ
ਨਹੀਂ, ਮੈਂ ਤੁਹਾਡੀ ਹੈਲਪ ਕਰਾ ਤਾਂ ਰਹੀ ਆ।
ਕਹਿੰਦਾ ਕਿੱਥੇ ਆ ਤਾਂ ਹੈਲਪ ਦਾ
ਕਿੱਡੀ ਭਰੀ ਆ ਜਿਹੜੀ ਮੈਂ ਬੰਨਣੀ, ਫਿਰ ਮੈਂ ਸਿਰ ਤੇ ਚੱਕ ਕੇ ਲੈ ਕੇ ਜਾਣੀ ਆ
ਆ ਤਾਂ ਦਸ ਮਿੰਟ ਕਹਣ ਮੈਨੂੰ ਕਿੰਨੇ ਹੋ ਗਏ, ਪੰਜ ਘੰਟੇ ਹੋ ਗਏ ਤੇਰੇ ਗੱਲ ਗਏ ਨੂੰ। ਹਲੇ ਫੇਰ ਛੱਡੇ ਰੋਪੜ ਦਾ ਕੰਮ। ਇੱਕ ਬਾਈ ਅਸੀਂ ਸਿਮ ਲੈਣਾ ਤਾਂ ਹਲੇ ਇਹਨੂੰ ਸਿਮ ਨੰਬਰ ਲੈ ਕੇ ਦੇਣਾ, ਫੋਨ ਦੇਖਦਾ ਮੱਡੇ ਵੀ ਸ਼ਾਇਦ ਮਿਲ ਗਿਆ। ਇੱਕ ਹੋਰ ਕਹਿੰਦੇ ਸ਼ੈਂਪੂ, ਸਾਰਾ ਸ਼ਹਿਰ ਗਿਆ ਹੁੰਦਾ ਸ਼ੈਂਪੂ ਪਿੰਡ ਆ ਕੇ।
ਸ਼ੈਂਪੂ।
ਉਹ ਵੀ ਪਤਾ ਨਹੀਂ ਕਿਹੜੇ ਨੌ ਹੋਏ ਕਾਗਜ਼।
ਉਹ ਕਿਉਂਕਿ ਇੱਥੇ ਦੂਜੇ ਮਿਲਦੇ ਆ ਪਾਊਚ ਵਾਲੇ, ਉਹਦੇ ਚੋਂ ਨਿਕਲਦੇ ਨਾ ਵਾਸਤਾ ਨਾ।
ਇਹ ਸੀਸੇ ਹੀ ਮਿਲਦੇ ਆ, ਤੁਸੀਂ ਨੌ ਇਹ ਪੁੱਠੇ ਜਿਹੇ ਲੰਦੇ ਆ, ਉਹ ਥੋੜ੍ਹਾ ਮਿਲਨੇ ਬਾਹਰ ਵਾਲੇ ਕੈਨੇਡਾ ਵਾਲੇ ਇੱਧਰ ਥੋੜ੍ਹਾ ਮਿਲਨੇ।
ਮਿਲ ਜਾਂਦੇ ਆ।
ਲੈ ਮਿਲ ਜਾਂਦੇ ਆ, ਡੁਪਲੀਕੇਟ ਮਿਲਣੇ, ਦੇਖੀ ਜਾਏ ਫਿਰ। ਲੋ ਜੀ, ਕਦੇ ਕਦੇ ਛਾਵਾਂ ਜੀ ਹੋ ਜਾਂਦੀ ਹੈ। ਆ ਦੇਖੋ ਹੁਣ ਹਨੇਰ ਕੁੱਪ ਜਿਹਾ ਬਣ ਗਿਆ, ਉਹ ਮੂਹਰੇ ਬੱਦਲ ਆ ਗਿਆ ਨਾ ਉਹਦੇ ਵੀ, ਜਦ ਸਾਫ਼ ਹੁੰਦਾ ਫਿਰ ਧੁੱਪਾਂ ਬਹੁਤ ਕੰਮ ਨਿਕਲਦੀ ਐ। ਚਲੋ ਵੱਢਦੇ ਜੀ ਬਰਸੀਨ, ਇਹ ਤਾਂ ਕਰੂਗੀ ਕੰਮ ਆਹੀ। ਅੱਜ ਸਾਰਾ ਹੀ ਪਾਉਣਾ ਪੈਣਾ ਤੈਨੂੰ, ਮੈਂ ਨਹੀਂ ਪਾਉਣਾ ਇੱਕ ਵੀ ਰੁੱਗ।
ਹਮ, ਠੀਕ ਆ।
ਲੋ ਜੀ, ਪਾਉਂਦੇ ਦਾ ਜਾਨ ਮਾਹਲ ਦੇ ਮਕਾਨ ਦੇ ਦਰਸ਼ਨ ਤੁਹਾਨੂੰ ਵੀ। ਬਰਸੀਨ ਦਾ ਵੀ ਨਿਬੜ ਗਿਆ, ਭਾਣਜ ਨੂੰ ਉਹਦੇ ਪਿੰਡ ਘੁਮਾ ਲਿਆਂਦਾ, ਮੱਥਾ ਟਕਾ ਲਿਆਂਦਾ ਸਾਰਾ। ਉਹ ਸਾਡਾ ਬੰਦਾ ਕਿੱਧਰ ਭੇਜਤਾ ਤੁਸੀਂ? ਉਹ ਵੇਤਰੀ ਸਾਡਾ ਬੰਦਾ ਕਾਲੂ ਕਿੱਧਰ ਹੈ?
अरे हाँ, कालू आज नया साल मना रहा है।
ਅੱਛਾ, ਉਹ ਉਹ ਖਾਨੇ 'ਚ ਵੀ ਲਿਪਣੇ ਤੁਸੀਂ, ਜਿਹੜੀ ਉਹ ਜਾਲੀ ਛੱਡਦੇ ਤਿੰਨ ਖਾਨੇ।
और डिजाइन है, वो अंदर को जाएगा, डेढ़ इंच तक का दिखेगा।
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਡਿਜ਼ਾਈਨ ਬਾਈ ਬਹੁਤ ਤਰ੍ਹਾਂ ਤਰ੍ਹਾਂ ਦੇ ਪਾਉਂਦੇ ਮੁੰਡੇ।
वो अभी गोलाई करना है।
ਹੂੰ, ਜਿਹਦੀ ਗਲਾਈ ਹੋ ਜਾਣੀ। ਨਹੀਂ, ਉਹਦੇ ਵਿੱਚ ਕਰਨੇ ਤਾਂ ਪੀਓਪੀ ਹੈ ਉਹਦੇ 'ਚ ਵੀ।
हाँ, पीओपी होगा लेकिन वो ऊपर चला जाएगा, वो इसके बराबर नहीं है।
ਹਾਂ ਠੀਕ ਹੈ, ਹਾਂ ਉੱਪਰ ਹੋ ਜਾਣ, ਠੀਕ ਹੈ, ਉਹਦੇ ਬਰਾਬਰ ਹੋ ਜਾਣ ਜਿਹੜਾ ਵਿੱਚ ਆ
हम्म। हाँ, इसके बराबर में नहीं पहुंच जाएगा लगभग, लेकिन उससे भी थोड़ा वो होगा।
ਇਸ। ਠੀਕ ਹੈ ਠੀਕ ਹੈ, ਵਧੀਆ ਵਧੀਆ। ਬਾਹਰ ਰਹਿ ਗਿਆ ਹੁਣ, ਨਿਬੜ ਗਿਆ।
बस कल को हो जाना है।
ਹੋਰ ਕੰਮ
बस और काम तो रोपड़ के अंदर है।
ਰੰਗ ਰੁੰਗ ਦਾ ਨਹੀਂ ਕਰਦੇ ਤੁਸੀਂ ਫਿਰ?
रंग रंग तो पेंटर दूसरा लगा हुआ है यहीं का।
ਅੱਛਾ, ਜਿਹੜੀ ਇਹ ਫਾਈਬਰ ਵਾਲੇ ਹੋਰ ਹੈ, ਫਾਈਬਰ ਦਾ ਨਹੀਂ ਕੰਮ ਤੁਸੀਂ ਕਰਦੇ?
हाँ नहीं
ਇੱਕ ਫਾਈਬਰ ਤੁਸੀਂ ਰੋਪੜ ਦੇ ਆਉਂਦੇ
नहीं, तो फाइबर एक हमारा वाला होता है, उसे वो बोलते हैं, हाँ, वो होता है दूसरे टाइप का। क्या है, वो अभी याद नहीं आ रहा है। वो सीट होता है,
ਯਾਰ। ਅੱਛਾ, ਇੱਕ ਨਾ ਰੋਪੜ ਦੇ ਮੈਨੂੰ ਦੁਕਾਨ ਦਾ ਨੰਬਰ ਬਾਈ ਦਾ ਪੈਂਦਾ ਤਾ।
वो पीपीसी का सीट होता है।
ਹਾਂ, ਪੀ ਵੀ ਸੀ ਉਹ ਕਰਦੇ ਜਿਹੜਾ ਉਹ ਕੰਧ 'ਚ ਡਰਿੱਲਾਂ ਗੱਲ ਉਹਦੇ ਗਲੀ ਗੱਲ।
हाँ हाँ, करते हैं। हाँ, करना
ਅੱਛਾ ਅੱਛਾ, ਉਹ ਕਰਾਉਣਾ ਆਪਣੇ ਰਿਸ਼ਤੇਦਾਰੀ ਮੋਰਿੰਡੇ ਕੋਲ ਕਰਾਉਣਾ ਮੈਂ।
अच्छा।
ਮੈਂ ਉੱਥੇ ਕਮਰੇ ਤਿਆਰ ਹੋ ਚੱਲੇ, ਬਹੁਤ ਉੱਥੇ ਸਮਾਨ ਸਮੂਨ ਦੱਸ ਦਿਓ ਕਿਹੜਾ ਕਿਹੜਾ ਲੈਣਾ, ਠੇਕਾ ਕਰਵਾ ਦੇਣਾ ਸਾਰਾ ਵਿੱਚੇ।
हम्म, ठीक है।
ਠੀਕ ਹੈ ਨੀ? ਐਨੇ ਦੋ ਚਾਰ ਦਿਨ ਤੱਕ ਜਦੋਂ ਕਿਸੇ ਪਾਸੇ ਵਿਹਲੇ ਹੋਏ ਉੱਥੇ ਕਰ ਦਿਓ ਜਾ ਕੇ, ਇੰਨੇ ਤੁਸੀਂ ਤਿਆਰ ਹੋ ਜਾਣਾ।
हाँ, हम तो कल नहीं परसों ले हो जाएंगे।
ਬਸ ਬਸ ਠੀਕ ਹੈ, ਮੈਂ ਤੁਹਾਨੂੰ ਦੱਸੂਗਾ ਫਿਰ, ਜੇ ਤੁਸੀਂ ਉਹ ਕਰਦੇ ਹੋ ਪੀ ਵੀ ਸੀ ਵਾਲਾ ਉਹ ਕਰਦੇ ਹੋ ਫਿਰ।
जी जी।
ਹਾਂ, ਹਾਂਜੀ, ਚੱਲਦਾ ਕੰਮ ਵਧੀਆ, ਹੱਥ ਨਹੀਂ ਹੱਥ ਛੱਡਦੇ।
ਹਾਂਜੀ ਹਾਂਜੀ, ਚੱਲਦਾ ਜੀ। ਨਹੀਂ ਜੀ ਨਹੀਂ, ਹੁਣ ਤਾਂ ਆਰਾਮ ਹੈ ਜੀ।
ਹਾਂ, ਅੱਜ ਬਾਈ ਧੁੱਪਾਂ ਨਿਕਲੀ ਵੀ ਆ ਹੁਣ।
ਹਾਂਜੀ ਹਾਂਜੀ।
ਧੁੱਪਾਂ ਦਾ ਇੰਨਾ ਜੇ ਬਹੁਤ ਫਾਇਦਾ। ਵਾਹ ਬਈ ਵਾਹ, ਵਾਹ ਬਈ ਵਾਹ। ਤੈਨੂੰ ਤਾਂ ਇੱਟਾਂ ਕੱਟਣੀਆਂ ਸਿਖਾਤੀਆਂ ਹੈ। ਤੁਸੀਂ ਉਹਨਾਂ ਨੂੰ ਡਿਮਾਂਡ ਕੀ ਨਹੀਂ ਪਾਉਂਦੇ ਕੰਪਨੀ ਵਾਲਿਆਂ ਨੂੰ ਵੀ ਟਾਇਲ ਆ ਸਾਨੂੰ ਸੱਚ ਡੇਲੀ ਯਾਰ ਪਾਉਣਾ ਦੋ ਕਰਕੇ ਰੋੜਾ
ਇਹ ਉਹਨਾਂ ਨੂੰ ਦੇਖਣਾ ਚਾਹੀਦਾ ਨਾ ਜੀ, ਉਹਨਾਂ ਨੂੰ ਦੇਖਣਾ ਚਾਹੀਦਾ।
ਹੈ? ਨਹੀਂ ਤਾਂ ਮਿਸਤਰੀ ਨੂੰ ਦੱਸਣਾ ਚਾਹੀਦਾ। ਹੁਣ ਟਰੈਕਟਰ ਵਾਲੇ ਜਿਹੜੇ ਸਵਾਰਦੇ ਆ ਉਹਨਾਂ ਨੂੰ ਏਜੰਸੀ ਵਾਲੇ ਬੁਲਾਉਂਦੇ ਹੁੰਦੇ ਵੀ ਕੋਈ ਤਕਲੀਫ ਹੈ ਦੱਸੋ ਸਾਨੂੰ, ਉਹ ਦੱਸ ਦਿੰਦੇ ਵੀ ਆਹ ਚੀਜ਼ ਸੋਧ ਕੇ ਦਿਓ ਭਾਈ।
ਇਹ ਤਾਂ ਹੈ। ਅਸੀਂ ਤਾਂ ਜੀ ਦਿਹਾੜੀ ਵਾਲੇ ਆ, ਅਸੀਂ ਕਿਹੜਾ ਮਿਸਤਰੀ ਆ।
ਲੈ ਮਿਸਤਰੀ ਉਹ ਹੈ, ਮਿਸਤਰੀ ਹੋ ਤੁਸੀਂ।
ਮਿਸਤਰੀ ਤਾਂ ਜੀ ਉਹ ਚੜੇ ਪੈੜ।
ਮਿਸਤਰੀਆਂ ਦੇ ਕੋਹਾ ਤੇ
ਕੋਈ ਨਹੀਂ ਦਿੱਤਾ ਸਾਡਾ।
ਕਿਆ ਤੂੰ ਇੱਟਾਂ ਗਿਣਨ ਲੱਗਿਆ ਵਾ? ਇੱਟਾਂ ਗਿਣਨ ਲੱਗਿਆ ਵਾ?
ਨਾ।
ਗਿਆਨੀ ਸਾਹਿਬ, ਤੁਹਾਨੂੰ ਪਤਾ ਜੀ ਪ੍ਰਧਾਨ ਸਾਹਿਬ ਪੂਰੇ ਹੋ ਗਏ, ਸੁੱਖਾ ਸਾਹਿਬ।
ਕਿਆ ਹਾਲ ਹੈ? ਹਾਂ, ਉਹਨਾਂ ਦਾ ਪਤਾ ਲੱਗ ਗਿਆ ਸਵੇਰੋਂ।
ਬਾਬੇ ਬਹੁਤ ਦੋ ਸਾਲ ਲੱਗੇ।
ਹੂੰ
ਉਹ ਬੰਦਾ ਕਹਿੰਦਾ ਤੁਹਾਡਾ ਅਗਲਾ ਫੈਲੋ ਸਾਡਾ ਯਾਰ ਦੋਸਤ ਦਾ ਬਾਬੇ ਉਹ।
ਕਲਾਸ ਫੈਲੋ ਤਾਂ ਮੇਰਾ, ਕਲਾਸ ਫੈਲੋ ਤਾਂ ਮੇਰਾ ਹੈਗਾ ਛੇਵੀਂ ਤੇ ਮੇਰੇ ਕਾ ਛੇਵੀਂ ਗਏ ਤੇ ਪੜਿਆ ਅੱਠਵੀਂ ਤੱਕ। ਜਦ ਅੱਠਵੀਂ ਤੱਕ ਸਕੂਲ ਤਾਂ ਉਹ ਫਿਰ ਉੱਪਰ ਚਲੇ ਗਏ, ਖਾਲਸਾ ਦਾ ਸੀ ਖੇੜੀ ਚਲੀ ਗਏ।
ਸਾਡਾ ਹੀ। ਨਾ ਨਾ, ਅਸੀਂ ਇਕੱਠੇ ਰਹੇ ਆ ਬਾਬੇ।
ਹਾਂ ਠੀਕ ਹੈ,
ਉਹ ਯਾਰ ਦੋਸਤ ਆ ਸਾਡਾ।
ਠੀਕ ਹੈ, ਠੀਕ ਹੈ। ਚਲੋ ਭਾਈ, ਇਹਦਾ ਜਿੰਨੇ ਹੁਣ ਸਵਾਸ ਹੈ ਉਨੇ ਹੀ ਭੁਗਤਣੇ ਆਪਾਂ ਨੇ। ਲੋ ਬਾਈ, ਲੱਗ ਗਿਆ ਉੱਪਰ ਡਿਜ਼ਾਈਨ ਜਿਹਾ ਬਣਨ ਹੁਣ। ਆਹ ਕਮਰਾ ਬਣ ਗਿਆ, ਕਮਰਾ ਆਹ ਬਣੂਗਾ, ਆ ਇੱਕ ਇੱਥੇ ਬਣੂਗਾ ਇਹਨਾਂ ਦਾ ਕਮਰਾ। ਮੱਕੀ ਧੁੱਪਾਂ ਗੱਲ ਚਮਕਦਾ ਪਿੰਡ ਹੁਣ ਐਨ। ਤਿੰਨ ਚਾਰ ਦਿਨ ਹੋ ਗਏ ਛਾਵਾਂ ਜੀ ਹੋਈ ਵੀ ਤੀ। ਆਹ ਬਹੁਤ ਉੱਚੇ ਨੀਵੇਂ ਜਿਹੇ ਪਾਏ ਵੇ ਇਹਦੇ ਵਿੱਚ। ਚੱਲ ਚੱਲ। ਲੋ ਬਾਈ, ਮਿਲਾਉਂਦਾ ਦਲਵੀਰ ਨੂੰ, ਅਜੇ ਵੀ ਲੇਟ ਹੋਈ ਫਿਰਦਾ। ਨਹੀਂ ਤਾਂ ਕਾਕਣ ਦਾ ਕਰ ਲੈਂਦਾ ਸਾਜਰੀ। ਬਾਹੋ ਤੇਰੇ ਅੱਜ ਲੇਟ ਹੋ ਗਿਆ ਹੈਂ। ਆ ਤਾਂ ਤੇਰੇ ਨਾਲ ਤੇ ਚੰਗਾ ਮੈਂ ਰਿਹਾ।
ਤੇਰੇ ਨਾਲ ਤਾਂ ਸਾਰੇ ਚੰਗੇ ਰਹੇ।
ਹਾਂ, ਕਾਹਤੇ
ਹਾਂ, ਅਣ ਜਾਣ ਜਾਣ
ਨਹੀਂ, ਗੱਲ ਕਿਆ ਹੋ ਗਈ?
ਅੱਲਾ
ਮੈਨੂੰ ਪਤਾ ਤਾਂ ਲੱਗੇ।
ਪਤਾ ਨਹੀਂ
ਲੈ, ਕਿਆ ਹੋ ਗਿਆ
ਉਹ ਨਹੀਂ ਕਿਆ ਹੋਣਾ।
ਫੇਰ? ਫਿਰ ਤੂੰ ਕਹਿੰਦਾ ਅਣਜਾਣ ਬਣ ਗਿਆ। ਆਹ ਦੇਖੋ ਬਾਈ, ਕਦ ਮੁੜਿਆ ਇਹ?
ਹਾਂ, ਅੱਜ
ਅੱਜ? ਨਾਲੇ ਕਹਿੰਦੇ ਨੌਂ ਵਜੇ ਕੱਲ ਮੁੜਿਆ ਹੋਣਾ।
ਮੁੜਿਆ ਆਉਣ ਦਾ ਚੱਕਰ ਪੈ ਗਿਆ ਉੱਥੇ ਕੋਈ, ਐਕਸਲ ਟੁੱਟ ਗਿਆ ਉਹਦਾ।
ਅੱਛਾ, ਕਿਆ ਹੋ ਗਿਆ? ਅੱਛਾ ਅੱਛਾ, ਬਾਈ ਦਾ ਨਹੀਂ ਭਾਈ ਮਸ਼ੀਨਰੀ ਦਾ ਪਤਾ ਲੱਗਦਾ ਹੈਗਾ, ਚੱਲਦੀ ਵਧੀਆ ਲੱਗਦੀ ਹੈ।
ਉਹ ਚੱਲਦੀ ਵਧੀਆ ਲੱਗਦੀ ਐ ਨਾ ਕੰਡੇ ਕੋਲ ਜਾ ਕੇ ਇੰਨੀ ਦੂਰ ਕੰਡਾ ਦਾ
ਅੱਛਾ,
ਬਸ ਸਟਾਰਟ ਕਰਕੇ ਜਿੱਕਣਾ ਆਪਾਂ ਬੈਠਣ ਲੱਗਦੇ ਆ ਉੱਪਰ, ਬਸ ਜਿਹੜੇ ਨਿਕਲ ਗਿਆ ਟਾਇਰ ਦੇ ਹਿੱਲਾ
ਹੂੰ, ਤਾਂ ਵੀ ਸੋਗਾ ਕਰ ਵੀ ਉੱਥੇ ਜੇ ਕਿਤੇ ਚੱਲ ਜਾਂਦੇ ਚੱਲਦੇ ਤਾਂ ਹੋ ਜਾਂਦਾ।
ਜਾਂਦੇ ਚੱਲ। ਹੋਰ ਉਹ ਵੀ ਤਾਂ ਅਸੀਂ ਸ਼ੁਕਰ ਮਨਾਇਆ ਵੀ ਇਹ ਨੁਕਸਾਨ ਨਹੀਂ ਹੈ, ਇਹ ਬਚਾਓ ਆ।
ਕਿੰਨਾ ਨੁਕਸਾਨ ਬਾਈ, ਆਹ ਤਾਂ ਬਚਾਓ ਹੈ,
ਹਾਂ, ਇੱਧਰਲੇ ਟਾਇਰ ਤਾਂ ਨਿਕਲ ਗਿਆ ਤਾ।
ਕਿਤੇ ਜ਼ਿਆਦਾ ਜ਼ੋਰ ਇਹਦਾ ਹੀ ਲੱਗ ਗਿਆ ਉਦਣ।
ਯਾਰ ਹੁਣ ਜੇ ਇੱਥੇ ਜ਼ੋਰ ਲੱਗ ਜਾਂਦਾ ਤੀਹ ਕਿਲੋਮੀਟਰ ਆ ਮੋਰਿੰਡਾ।
ਹੂੰ, ਆਹੋ ਇਹ ਵੀ ਹੈਗਾ।
ਹੋ ਰਾਹ ਦਾ ਤੈਨੂੰ ਪਤਾ ਹੀ ਆ।
ਹਾਂ ਹਾਂ, ਅੱਜ ਧੁੱਪਾਂ ਨੇ ਫਾਇਦਾ ਕਰਤਾ ਤੇਰੇ ਵੀ ਕੁਛ, ਜਾਨ ਜੀ ਜਾਨ ਪੈ ਗਈ।
ਉਹਦਾ ਫਿਰ ਲੈ ਗਿਆ ਭਾਈ ਸਵੇਰੋਂ ਫਿਰ ਮਿਸਤਰੀ ਨੂੰ, ਬਿੰਦਰ ਬਿੰਦਰ ਨੂੰ ਲੈ ਗਿਆ ਵਿਚਾਰੇ ਨੂੰ।
ਅੱਛਾ,
ਹੂੰ,
ਮਿਸਤਰੀ ਉੱਥੇ ਹੀ ਮਿਲ ਗਿਆ ਤਾਂ ਫਿਰ ਪਿੰਡ।
ਪੈਸੇ ਤੇ ਲੈ ਗਿਆ ਹੋਰ।
ਆਹਾ, ਅੱਛਾ, ਭੈਣੀ ਵਾਲੇ ਨੂੰ, ਠੀਕ ਹੈ।
ਹੂੰ,
ਉਹ ਸਮਾਨ ਉੱਥੇ ਹੀ ਮਿਲ ਗਿਆ ਫਿਰ, ਸਮਾਨ ਐਕਸਲ ਉਕਸਲ ਜਾ।
ਹੈਂ ਐਕਸਲ ਉੱਪਰ ਤੇ ਉੱਥੇ ਤਾਂ ਬਹੁਤ ਅੱਗ ਫੜਦੇ ਆ ਮਾਸੜ।
ਠੀਕ ਹੈ। ਹੂੰ,
ਪਰ ਭਾਈ ਜਿੰਨੇ ਵੀ ਜ਼ਿਮੀਂਦਾਰ ਤੇ ਆਪਣੇ ਪਿੰਡ ਦੇ ਤੇ ਜੈਲਰ ਬਿੰਦਰ ਮੇਰੇ ਜਾਂਦੇ ਨੂੰ ਉਹਨਾਂ ਨੇ ਚੱਕ ਕੇ ਬਾਈ ਸਾਈਡ ਕਰ ਪਿੰਡ ਦੇ ਤਾਂ ਕਹਿੰਦੇ ਆਹ ਭਾਅ ਹੁੰਦਾ।
ਹਾਂ, ਹੂੰ। ਨਹੀਂ, ਪਿੰਡ ਦੇ ਵੀ ਹੁੰਦਾ, ਜ਼ਿਮੀਂਦਾਰ ਤਾਂ ਜ਼ਿਮੀਂਦਾਰ ਦੀ ਮਦਦ ਕਰਦਾ ਹਰੇਕ।
ਫੇਰ ਹੋਰ ਟਰੈਕਟਰ ਮਗਰ ਪਾ ਕੇ ਖਾਲੀ ਕਰਾਈ ਆ।
ਠੀਕ ਹੈ।
ਨਹੀਂ ਬੰਦਾ ਕਹਿੰਦਾ ਹਵਾ ਦੇ ਕਹੀ ਚੱਲਦੀ ਆ, ਤੂੰ ਆ ਚੱਲੀਏ।
ਹੂੰ, ਆਹੋ, ਫਿਰ ਰਾਤ ਦਾ ਟਾਈਮ ਤਾਂ।
ਹਾਂ, ਬਾਕੀ ਇਹਦੇ ਹਾਈ ਵਾਲੇ ਵੀ ਹੁੰਨੇ ਸਾਡੇ ਵਰਗੇ ਵੀ ਆ ਵਧੀਆ ਹੋ ਗਿਆ।
ਆਹੋ, ਸਾਡੇ ਵਰਗੇ।
ਹਾਂ, ਵਧੀਆ ਹੋ ਗਿਆ।
ਹਾਂ, ਨਹੀਂ ਨਹੀਂ, ਕੋਈ ਨਹੀਂ, ਇਹ ਨਹੀਂ ਕਰੀਦਾ ਹੈਗਾ, ਇਹ ਤਾਂ ਹੁਣ ਤੁਹਾਨੂੰ ਸਿਆਣੇ ਹੋ ਗਏ।
ਚੱਲ ਕੋਈ ਨੀ। ਕੌਣ
ਉਹ ਕੋਈ ਵੀ ਹੈ, ਹੁਣ ਤੁਸੀਂ ਵੀ ਕਹਿੰਦਾ ਸਾਡੇ ਵਰਗੇ ਜਿਹੜੇ ਕਹੇ ਤਾਂ ਮੈਂ ਤਾਂ ਕਹਿੰਦਾ ਵੀ ਹੁਣ ਸਿਆਣੇ ਜਾ ਕੇ ਫੇਰ ਨਹੀਂ ਬੰਦਾ ਕਰਦਾ ਇਹੋ ਜਿਹੇ ਗਲਤ ਕੰਮ।
ਸਾਡੇ ਵਰਗੇ ਹੀ ਆ ਬਾਈ ਇਹ। ਜੇ ਮੈਂ ਕਹਿ ਤਾ ਮੈਂ ਫਿਰ ਤੇਰੇ ਵਰਗੇ ਤਾਂ ਗੁੱਸਾ ਕਰ ਜਾਣਾ, ਹੁਣ ਆਪਣੇ ਵਰਗੇ ਕਹਿਣਾ ਪੈਣਾ।
ਹੈਂ, ਆ ਮੇਰੇ ਵਰਗੇ ਕਹਿ ਲੈ ਭਾਈ।
ਹਾਂ
ਹੂੰ, ਹਾਂ, ਠੀਕ ਹੈ ਠੀਕ ਹੈ ਠੀਕ ਹੈ, ਵਧੀਆ ਵਧੀਆ।
ਨਾ ਨਾ, ਉਹ ਗੱਲ ਆ ਇੱਕ, ਆਪਣੇ ਵਰਗੇ ਹੀ ਕਹਿਣਾ ਪੈਣਾ ਵੀ ਭਾਈ ਸਾਡੇ ਵਰਗੇ। ਚੱਲਦੀ ਚੱਲ ਹੋ ਗਈ, ਚੱਲ ਘੰਟਾ ਲੱਗਿਆ ਬਸ ਪਾਉਣੇ ਨੂੰ ਤਾਂ।
ਅੱਛਾ, ਤੇਲ ਤੂਲ ਕੱਢਿਆ ਫਿਰ ਇਹਦਾ?
ਹੂੰ, ਸਾਰਾ ਕੁਝ ਕੱਢਿਆ।
ਠੀਕ ਹੈ।
ਹੂੰ, ਆਹ ਗੱਲਾਂ ਭਾਈ।
ਮੈਂ ਵੀ ਚੱਲਿਆ ਤਾਂ ਗਾਹਾਂ ਨੂੰ ਗੇੜਾ ਮਾਰਨ ਗਿਆ ਵਾ ਤਾਂ ਮੈਂ ਵੀ ਮੋਰਿੰਡੇ ਕਿ ਨਹੀਂ ਆਉਂਦਾ,
ਅੱਛਾ, ਮੈਂ ਤੈਨੂੰ ਫੋਨ ਕਰਿਆ ਤਾਂ ਤਾਂ ਚੱਕੀ ਨੀ।
ਮੈਨੂੰ ਨਹੀਂ ਪਤਾ ਲੱਗੇਗਾ ਚੱਕਰ ਯਾਰ। ਮੈਂ ਗੱਡੀ ਵਿੱਚ, ਗੱਡੀ ਵਿੱਚ ਤਾਂ ਫੋਨ ਸੁਣਨਾ ਚਾਹੀਦਾ।
ਮੈਂ ਕਿਹਾ ਚੱਲ ਲੈ ਚੱਲਦੇ ਆਂ, ਫਿਰ ਤਾਂ ਚੱਕਿਆ ਨੀ।
ਨਹੀਂ, ਮੈਂ ਲੰਘ ਗਿਆ, ਭਾਣਜੀ ਨੇ ਜਾਣਾ ਉੱਥੇ ਕੋਤਵਾਲੀ ਸਾਹਿਬ ਗੁਰਦੁਆਰੇ ਦਾ ਮੱਥਾ ਟੇਕਣ, ਉਹਨੂੰ ਮੱਥਾ ਟਿਕਾ ਕੇ ਲਿਆਇਆ।
ਅੱਛਾ, ਇਹ ਤਾਂ ਕੋਲੇ ਦਾ ਤੂੰ ਮੇਰੇ।
ਆਹੋ, ਮੈਂ ਤਾਂ ਹੀ ਕਹਿੰਦਾ ਮੋਰਿੰਡੇ ਹੀ ਤਾਂ ਮੈਂ ਉੱਥੇ ਦੇ ਸਿੱਧੇ ਪਿੰਡ ਨੂੰ ਆ ਕੇ ਕਰੋਪਰ ਤੇ ਸੂਟ ਚੱਕਿਆ ਉਹਦਾ ਬਸ ਅਸੀਂ।
ਅੱਛਾ, ਚੱਲ ਉੱਥੇ ਤਾਂ ਕੋਈ ਘਾਟ ਨਹੀਂ ਸੀ ਬੰਦਿਆਂ ਦੀ।
ਲਓ ਜੀ, ਧੁੱਪਾਂ 'ਚ ਨਿਕਲਿਆ ਤੇ ਹੱਡ ਪੈਰ 'ਚ ਖੁੱਲ ਗਏ ਸੋਹਣੇ ਵੀ। ਇੰਨੇ ਹੀ ਕਿ ਤੇ ਦੋ ਤਿੰਨ ਘੰਟੇ ਨਿਕਲ ਜਾਵੇ, ਇੰਨੇ 'ਚ ਬਹੁਤ ਵਧੀਆ ਬਣ ਜਾਂਦੀ ਹੈ। ਬਾਕੀ ਆ ਕਣਕ ਤਾਂ ਆਪਣੀ ਜਾਂਦੀ ਹੈ ਜੀ ਚਾਵਲ ਦੀ ਜ਼ਿਆਦਾ, ਇਹਦੇ ਨਾਲੇ ਰੇਹ ਪੱਤ ਬੰਦ ਕਰਿਆ ਹੋਇਆ, ਪਤਾ ਨਹੀਂ ਕਾਹਤੇ ਆਦਾ ਗਿਰਨ ਵੀ ਲੱਗ ਗਈ ਵਿੱਚ ਤੇ ਵੀ ਸੰਘਣੀ ਬਹੁਤ ਜੇ ਆਪਾਂ ਕਹੀਏ ਸੰਘਣੀ ਹੈ, ਸੰਘਣੀ ਵੀ ਹੈ ਹੀ ਨਹੀਂ। ਇਹ ਅੱਠ ਸੌ ਉਣੱਤਰ ਹੈ, ਵਧੀਆ ਬਹੁਤ ਹੈ। ਰੇਹ ਦੇ ਵੀ ਦੋ ਛਿੱਟੇ ਹੀ ਲਾਇਆ ਇਹਦੇ 'ਚ, ਬਹੁਤਾ ਹੀ ਲਾਇਆ ਹੈਗਾ ਵੀ ਥੋੜ੍ਹਾ ਡਾਇਆ ਇਹਦੇ 'ਚ ਵੱਧ ਸਮਝ ਲਓ ਪੈ ਗਿਆ, ਕਿਤੇ ਛਿੱਟੇ ਗੱਲ ਪੈ ਗਿਆ, ਇੱਕ ਆਪਾਂ ਨੇ ਕੇਰਤਾ ਦਾ ਗੱਲ ਪਹਿਲਾਂ ਮਸ਼ੀਨ ਦੇ, ਉਹਦਾ ਫਰਕ ਹੈਗਾ ਕੁਛ ਨਾ ਕੁਛ ਦਾ। ਨਾਲੀ ਨਹੀਂ ਚੜੀ, ਜਿੱਕਣਾ ਨਾਲੀ ਮੰਗਣ ਲੱਗਦੀ ਹੈ, ਉਹ ਵਧੀਆ ਬਹੁਤ ਹੈ। ਐਂ ਲੱਗਦਾ ਦੂਰ ਤੇ ਦੇਖਣ ਨੂੰ ਜਿੱਕਣਾ ਜਵੀ ਹੁੰਦੀ ਹੈ। ਬਾਕੀ ਭਾਈ ਇਹਨਾਂ ਨੇ ਵੀ ਬਹੁਤ ਲੋਹ ਦਿੱਤਾ। ਇਹ ਵੀ ਮੁੰਡਿਆਂ ਨਾਲ ਦੇ ਬਣਾਏ ਵੇ, ਕਿਸੇ ਜਿਹੇ ਬੂਝੇ ਬਣਾਏ ਲੱਗੇ ਬਤਾਊਂ ਬਹੁਤ, ਅੰਤੇ ਨਹੀਂ ਬਤਾਊਆਂ ਦਾ ਤਾਂ ਇੰਨੇ ਲੱਗੇ ਵੇ। ਸਿਆਲ ਦੇ ਹੁਣ ਕੋਈ ਬਿਮਾਰੀ ਨਹੀਂ ਇਹਨਾਂ ਨੂੰ, ਕੁਛ ਨਹੀਂ, ਗੁੱਛਿਆਂ ਦੇ ਗੁੱਛੇ ਲੱਗਦੇ ਆ। ਚਾਰ ਕੁ ਬੂਟੇ ਆ, ਚਾਰੇ ਬੂਟਿਆਂ ਨੇ ਰਜਾਏ ਪਏ ਆ। ਆਹ ਦੇਖੋ ਕਿੱਡਾ ਝਾੜ ਬਣਿਆ ਵਾ, ਦੋ ਬੂਟੇ ਸਾਰੇ ਹੀ ਸਭ ਲੱਗੇ ਵੇ। ਇਹ ਨਾ ਭਾਲਿਆ ਹੀ ਹੋਇਆ ਲੈ। ਇੱਕ ਜਾਨਵਰ ਉਹ ਬੈਠਾ, ਇਹ ਵੀ ਆਪਣੇ ਖੁਰਾਕ ਭਾਲਦਾ। ਲਓ ਜੀ ਦੇਖੋ, ਉਹਨੂੰ ਆਏ ਵੀ ਕਹਿੰਦੇ ਮੈਨੂੰ ਦੇਖਿਆ ਹੀ ਨਹੀਂ ਹੈਗਾ, ਐਨ ਟਿਕਿਆ ਬੈਠਾ। ਇਹ ਬਿੱਲਾ ਜੀ, ਬਾਹਰ ਬਿੱਲਾ ਕਹਿੰਦੇ, ਕਹਿੰਦੇ ਖੇਤਾਂ ਵਿੱਚ ਰਹਿੰਦਾ ਇਹ ਵੀ। ਐ ਬੈਠਾ ਟਿਕਿਆ। ਚੂਹੇ ਨੂੰ ਕਿਆ ਪਤਾ ਲੱਗਾ, ਚੂਹਾ ਤਾਂ ਆਪਣੇ ਆਪ ਮੂਹਰੇ ਆ ਕੇ ਫਸ ਜਾਣਾ ਇਹਦੇ ਵੀ ਆ ਜਾ ਬਾਈ। ਇਹ ਮੈਂ ਤੁਹਾਨੂੰ ਕੋਲ ਜਾ ਕੇ ਦਿਖਾਉਂਦਾ, ਇਹਨੇ ਹੁਣ ਭੱਜੂ ਉੱਠ ਕੇ। ਓਏ ਉਹ ਵੜ ਗਿਆ ਪਾਈਪ ਦੇ ਵਿੱਚ ਉੱਥੇ ਵੀ। ਇਹ ਜੇ ਮਿਲਦੇ ਰਹਿੰਦੇ ਭਾਈ ਸਮਾਨ। ਚਲੋ ਆਪਾਂ ਗਾਹਾਂ ਗੇੜਾ ਮਾਰਿਆ ਜੀ ਖੇਤਾਂ ਕੰਨੀ, ਇੱਕ ਗੇੜਾ ਅੱਜ ਸਵੇਰੇ ਦਾ ਵੱਜਿਆ ਨਹੀਂ ਹੈਗਾ ਉਧਰ ਨੂੰ, ਹੁਣ ਮਾਰਿਆ। ਦੇਖੋ ਮੌਸਮ ਇੰਨਾ ਜਿਹਾ ਬਹੁਤ ਫਰਕ ਪੈ ਗਿਆ ਧੁੱਪਾਂ ਕਰ, ਸੂਰਜ 'ਚ ਹਲੇ ਵੀ ਸੇਕ ਹੈਗਾ ਧੁੱਪਾਂ 'ਚ ਵੀ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਅਗਲੇ ਬਲੌਗ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।